ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਘਰ ਦੀਆਂ ਪਾਲੀਆਂ ਵੱਛੀਆਂ, ਇਹ ਸੂਣ ਨੂੰ ਰੈਡੀ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ
ਸਤਿ ਸ਼੍ਰੀ ਅਕਾਲ ਬਾਈ। ਨਾਮ ਅਵਤਾਰ ਸਿੰਘ ਜੀ, ਜ਼ਿਲ੍ਹਾ ਬਰਨਾਲਾ, ਪਿੰਡ ਬਦਰਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਨੜਿਨਵੇਂ ਇੱਕ ਸੌ ਸਤਵੰਜਾ ਜ਼ੀਰੋ ਚੁਰੰਜਾ ਸਤਵੰਜਾ, ਜ਼ੀਰੋ ਚੁਰੰਜਾ ਸਤਵੰਜਾ ਜੀ।
ਨੜਿਨਵੇਂ ਇੱਕ ਸੌ ਸਤਵੰਜਾ ਜ਼ੀਰੋ ਚੁਰੰਜਾ ਸਤਵੰਜਾ।
ਹਾਂਜੀ, ਬੱਚੀਆਂ ਨੇ ਜੀ,
ਫਿਰ ਆਪਾਂ ਸਾਰੀਆਂ ਵੱਛੀਆਂ ਲੈ ਕੇ ਪਾਲੀਆਂ ਸੀਗੀਆਂ, ਠੀਕ ਆ। ਉਦੋਂ ਮੈਂ ਪਿੱਛੇ ਜਾਇਆ ਸੀ, ਉਦੋਂ ਵੱਛੀਆਂ ਪਾਈਆਂ ਸੀ ਆਪਾਂ, ਹਨਾ? ਠੀਕ ਹੈ। ਹੁਣ ਇਹ ਚਾਰ ਹੋ ਗਈਆਂ ਤਿਆਰ ਜਮਾ, ਹਨਾ?
ਜਮਾ ਤਿਆਰ ਨੇ ਜੀ। ਹਫਤਾ ਹਫਤਾ ਕੁ ਰਹਿੰਦਾ ਬਾਕੀ ਤਾਂ ਹਫਤਾ ਕੇ ਤੇ ਅੱਠ ਦਿਨ ਨੇ।
ਠੀਕ ਹੈ। ਪਹਿਲਾ ਨੰਬਰ ਆ ਜਿਹੜੀ ਪਲੂਣ, ਪਹਿਲਾ ਸੂਆ।
ਇਹ ਪਹਿਲਾ ਸੂਆ ਜੀ, ਤਿੰਨ ਪਹਿਲੇ ਸੂਏ ਨੇ, ਇੱਕ ਦੂ ਵਿਚਾਲੜੀ ਦੂਜੇ ਸੂਏ ਆ।
ਠੀਕ ਹੈ। ਦੰਦੋ ਕਿਵੇਂ ਇਹ?
ਦੰਦੋਂ ਆ ਤਾਂ ਪੂਰੀਆਂ ਨੇ, ਉਹ ਸਿਰੇ ਵਾਲੀ ਚੌਕੀ ਆ।
ਠੀਕ ਹੈ, ਦੰਦੋ ਜਵਾਨ ਆ ਗਈਆਂ।
ਹਾਂਜੀ, ਉਹ ਲਾਸਟ ਵਾਲੀ ਚੌਕੀ ਆ।
ਕਿੰਨਾ ਕੁ ਅੰਦਾਜ਼ਾ ਦੁੱਧ ਆਪਾਂ ਦੂਗੀ ਇਹ?
ਦੁੱਧ ਦੇ ਵੀਹ ਦੇ ਨੇੜੇ ਤਾਂ ਪਾਉਣਾ ਚਾਹੀਦਾ ਜੀ।
ਠੀਕ ਹੈ। ਭਾਵ ਯਾਰ ਕੀ ਰਹਿਣਗੇ?
ਭਾ ਫੋਨ ਤੇ ਕਰ ਲਾਂਗੇ ਜੀ। ਜਾਂ ਜਾਂ ਕੋਈ ਜੇ ਕੋਈ ਚਾਰਾਂ ਚਾਰਾਂ ਦਾ ਰੇਟ ਕਰਦਾ ਹੈ ਤਾਂ ਚਾਰੇ ਦੇ ਦਾਂਗੇ, ਜੇ ਇਕੱਲੇ ਇਕੱਲੇ ਵਾਲਾ ਇਕੱਲਾ ਕਰ ਲਾਂਗੇ।
ਚੀਜ਼ ਦੇ ਹਿਸਾਬ ਨਾਲ ਹੋਣਗੇ। ਠੀਕ ਹੈ। ਤੋਰਾ ਤਾਰਾ ਓਕੇ ਆ।
ਓਕੇ ਆ ਜਮਾ ਜੀ, ਨਾ ਕੋਈ
ਸੋ ਵੀਰੋ ਪਹਿਲੇ ਨੰਬਰ ਜਿਹੜੀ ਵੱਛੀ ਆ ਪਲੂਣ, ਪਹਿਲਾ ਸੂਆ ਸੂੰਦੀ ਪਿਆ, ਦੰਦੋ ਜਵਾਨ ਹੋਈ ਵੀ ਆ। ਸੋ ਦਿਨ ਕਹਿ ਕੁ ਬਾਕੀ ਨੈਟ ਹਜੇ ਜੀ ਇਹਦੇ?
ਹਫ਼ਤਾ ਕੁ ਲੈ ਜੀ ਇਹ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਸੋ ਕੱਦ ਬੈੱਡ ਦੇਖੋ, ਜਿੰਦ ਜਾਨ ਸਮੀ ਬਲੀ ਬਹੁਤ ਜ਼ਿਆਦੇ ਆ। ਪਲੂਣ ਪਹਿਲਾ ਸੂਆ ਸੂੰਦੀ ਪਿਆ, ਐਵਰੇਜ ਮੰਨ ਕੇ ਚੱਲੇ ਵੀ ਵੀਹ ਦੇ ਆਸ-ਪਾਸ ਵਾਲੀ ਵੱਛੀ ਹੈਗੀ ਆ ਇਹ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ ਤੇ ਝੋਲੀ ਵਗੈਰਾ ਦੇਖ ਸਕਦੇ ਹੋ, ਬਾਲਟੀ ਦਾ ਕਾਫੀ ਪਿਲਾ ਪੁਲਾ ਵੀਰ ਨੇ ਬੰਨ੍ਹਤੀਆਂ, ਕਿਉਂਕਿ ਪਲੂਣ ਪਹਿਲਾ ਸੂਆ ਸੂੰਦੀ ਆ ਇਹ। ਸੋ ਦੇਖੋ ਲੇਵਾ ਵਗੈਰਾ ਪੂਰਾ ਸਾਫ ਸੁਥਰਾ, ਫਿਟਿੰਗ ਵਾਲਾ ਲੇਵਾ ਰੱਖੂ, ਪਲੂਣ ਪਹਿਲਾ ਸੂਆ।
ਬਾਂਦਰੀ ਲੈ ਜਾਂਦਾ।
ਤੇ ਅੱਗੇ ਦੂਜਾ ਨੰਬਰ ਦੇਖੇ ਨੇ, ਵੀ ਦੰਦੋਂ ਜਵਾਨੀ ਹੈ ਜੀ।
ਇਹ ਜਵਾਨ ਆ ਜੀ।
ਠੀਕ ਹੈ। ਥੋੜਾ ਜਿਹਾ ਕ੍ਰਾਸ ਬਣ ਦਿਖਾਈ ਦਿੰਦਾ ਇਹ 'ਚ ਨਾ।
ਇਹ ਹਾਂ, ਇਹ ਥੋੜੀ ਕ੍ਰਾਸ ਪਾਉਣਾ, ਦਸ ਦਿਨ ਬਾਕੀ ਨੇ ਇਹਦੇ।
ਦਸ ਦਿਨ ਬਾਕੀ ਤੋਰੇ ਇਹਨੂੰ ਵੀ। ਇਹਦੇ ਕਿੰਨਾ ਕੁ ਅੰਦਾਜ਼ਾ ਲਾਈਏ ਦੁੱਧ ਵਾਲਾ ਜੀ?
ਇਹ ਦੇਖੋ ਸਤਾਰਾਂ ਅਠਾਰਾਂ ਦਾ ਪਾਉਣਾ ਚਾਹੀਦਾ ਜੀ।
ਸੋ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਤੁਸੀਂ ਇਹਦੀ ਖਰੀਦਦਾਰੀ ਕਰ ਸਕਦੇ ਹੋ। ਪਲੂਣ ਪਹਿਲਾ ਸੂਆ, ਦੰਦੋਂ ਜਵਾਨ ਆ ਤੇ ਦਿਨ ਅਠਾਰਾਂ ਸਤਾਰਾਂ ਹਜੇ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਪਿਆ ਟਾਈਮ ਬਾਕੀ ਜੀ।
ਨਹੀਂ, ਦਸ ਕੁ ਦਿਨ ਹੀ ਰਹਿੰਦੇ ਜੀ।
ਠੀਕ ਹੈ। ਦਸ ਕੁ ਦਿਨ ਸੂਣ ਚ ਬਾਕੀ, ਦੋ ਚਾਰ ਦਿਨ ਉੱਪਰ ਥੱਲੇ ਵੀ ਲੈ ਸਕਦੇ, ਕਿਉਂਕਿ ਘਰੇਲੂ ਵੱਛੀਆਂ ਘਰ ਦੇ ਜੰਪਲ ਪਾਲੀਆਂ ਵੀ ਇਹ ਜੀ ਲੱਗਿਆ ਵਾ ਇੱਥੇ, ਪੰਜ ਚਾਰ ਦਿਨ ਵੱਧ ਵੀ ਲੈ ਸਕਦੀਆਂ।
ਸੁਰਿੰਦਰ ਆ ਵੀ ਲੈ ਜਾ ਲੈ।
ਸੋ ਦੇਖੋ ਝੋਲੀ ਝਾਲੀ ਦੇਖੋ, ਖੈਰ ਸੋਹਣੀ ਪੜਦੀ ਆਉਂਦੀ ਆ। ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਸੂਣ ਵਾਲੇ ਦੂਜੇ ਨੰਬਰ ਤੇ। ਅੱਗੇ ਤੀਜੇ ਨੰਬਰ ਜਿਹੜੀ ਵਹਿੜ ਦੇਖਦੇ ਆ,
ਇਹ ਦੂਜਾ ਸੂਆ ਸੂਣੀ ਹੈ ਜੀ।
ਇਹਨੇ ਪਿਛਲੀ ਵਾਰ ਆਪਣੇ ਕੋਲ ਹੀ ਸੀ ਅਠਾਰਾਂ ਲੀਟਰ।
ਪਿਛਲੇ ਸੂਏ ਅਠਾਰਾਂ ਲੀਟਰ ਦੁੱਧ ਦਿੱਤਾ ਜੀ। ਹਾਂਜੀ, ਐਤਕੀ ਵੀਹ ਪਲੱਸ।
ਠੀਕ ਆ। ਹੁਣ ਦਿਨ ਕਿਆ ਕੁ ਲੈਂਦੀ ਆ?
ਇਹ ਦਸ ਦਿਨ ਇਹਦੇ ਪਏ ਨੇ ਜੀ।
ਦਸ ਦਿਨ ਇਹਦੇ ਵੀ ਸੂਣ ਚ ਬਾਕੀ।
ਹਾਂਜੀ,
ਇਹਦਾ ਕੀ ਭਾਅ ਰਹੂਗਾ?
ਬਸ ਮੌਕੇ ਦੀ ਕਰ ਲਾਂਗੇ ਉਦੋਂ ਫੋਨ ਤੇ ਜੀ।
ਠੀਕ ਹੈ। ਕੀ ਕਿੰਨਾ ਕੁ ਦੁੱਧ ਮੰਨ ਸਕਦੇ ਆ ਇਹਦਾ ਆਪਾਂ?
ਐਤਕੀ ਵੀਹ ਤੋਂ ਉੱਪਰ ਦੇ ਸਕਦੇ ਜੀ।
ਤੋਰੋ ਬਾਹਰ ਨੂੰ ਇਹਨੂੰ ਜੀ। ਦਿਨ ਇਹ ਵੀ ਦਸ ਲੈਂਦੀ ਆ।
ਹਾਂਜੀ,
ਸੋ ਤੀਜੇ ਨੰਬਰ ਵਾਲੀ ਦਸ ਦਿਨ ਇਹਦੇ ਬਾਕੀ ਆ। ਅਠਾਰਾਂ ਕਿਲੋ ਦੁੱਧ ਪਲੂਣ ਨੇ ਦਿੱਤਾ। ਰਾਜੀ ਸਮੀ ਪਲੀ ਵੀ ਬਹੁਤ ਆ, ਜਿੰਦ ਜਾਨ ਬਹੁਤ ਆ ਤੇ ਥਣ ਚਾਰੇ ਨਿਖਣਵੇਂ ਸਾਫ ਸੁਥਰੇ ਵਿੱਥੀ ਤੇ। ਦੇਖੋ ਕੱਦ ਕਾਠ ਚੰਗਾ, ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ। ਦੂਜਾ ਸੂਆ ਜੇ ਇਹਨਾਂ ਨੂੰ ਸੂੰਦੀ ਪਈ ਆ। ਸੋ ਦੇਖੋ ਐ ਸਾਨਾ ਵਰਗੀ ਪਈ ਆ, ਰਾਜੀ ਪਲੀ ਪੁਲੀ ਬਹੁਤ ਆ, ਥਣਾਂ 'ਚ ਵਿੱਥੀ ਚੰਗੀ ਆ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ।
ਅੱਗੇ ਬਾਈ ਜੀ ਚੌਥੇ ਨੰਬਰ ਜਿਹੜੀ ਵੱਛੀ ਦੇਖਦੇ ਆਂ ਜੀ।
ਪਲੂਣ ਬੱਚੇ ਜੀ, ਚਾਰ ਦੰਦ ਦਾ ਮੂੰਹੋਂ।
ਚਾਰ ਦੰਦ, ਪਲੂਣ, ਪਹਿਲਾ ਸੂਆ।
ਹਾਂਜੀ।
ਕਿੰਨੇ ਦਿਨ ਕੱਢਦੀ ਆ?
ਇਹਦੇ ਨੌ ਦਿਨ ਬਾਕੀ ਲਈ ਹੈ ਜੀ।
ਨੌ। ਸਾਰੇ ਦਿਨ ਫਿਰ ਕਾਪੀਆਂ ਤੇ ਲਿਖੇ ਵੀ ਆਪਣੇ ਜਮਾ?
ਹਾਂਜੀ, ਐਡਰੈਸ ਲਿਖਿਆ ਵਾ ਸਾਰਾ ਪ੍ਰੂਫ ਜਮਾ ਇੱਕ ਤਰੀਕ।
ਟੀਕੇ ਸਾਰੇ ਆਪਣੇ ਆਪ ਭਰਾਏ ਵੇ ਆ?
ਉਹ ਢੱਠਾ ਰੱਖਿਆ ਵਾ ਆਪਣੇ ਕੋਲੇ।
ਅੱਛਾ, ਢੱਠਾ ਰੱਖਿਆ ਵਾ ਘਰੇ। ਉਹ ਢੱਠਾ ਵੀ ਆਪਾਂ ਦਿਖਾ ਦਿੰਨੇ ਆ। ਢੱਠਾ ਰੱਖਿਆ ਵਾ, ਉਹ ਤੋਂ ਕ੍ਰਾਸ ਐਵੇਂ ਕਹਦੇ ਪੈਨੀ ਮੇਕਰ, ਸੈਨੀ ਮੇਕਰ, ਫੈਨੀ ਮੇਕਰ, ਕੈਨੀ ਮੇਕਰ, ਕੋਈ ਮੈਨੀ ਮੂਨੀ ਮੇਕਰ ਨਹੀਂ ਲੱਗੇ ਵੇ ਇਹਨਾਂ ਦੇ, ਤੇ ਢੱਠੇ ਤੋਂ ਕ੍ਰਾਸ ਹੋ ਜਾਵੇਂ ਜਮਾ। ਸੋ ਦੇਖੋ ਜਾਂਦੀ,
ਢੱਠਾ ਵੀ ਸੰਤਾਲੀ ਅਠਤਾਲੀ ਲੀਟਰ ਵਾਲਾ ਜੀ।
ਠੀਕ ਹੈ। ਸੋ ਦੇਖੋ ਰਾਜੀ ਸਮੀ ਬਣੀਆਂ ਬਹੁਤ ਆ ਬੱਚੀ। ਇਹ ਪਲੂਣ ਪਹਿਲਾ ਸੂਆ ਸੂੰਦੀ ਆ।
ਚਾਰ।
ਸੋ ਵੀਰੋ ਢੱਠਾ ਦੇਖ ਸਕਦੇ ਹੋ ਅੱਗੇ, ਇਸੇ ਢੱਠੇ ਤੋਂ ਗੱਭਣਾਂ ਬਾਈ ਸਾਰੀਆਂ ਹਨਾ।
ਹਾਂਜੀ।
ਕੀ ਰਿਕਾਰਡ ਹੈ ਇਹਦੀ ਮਾਂ ਦਾ?
ਇਹਦੀ ਸੰਤਾਲੀ ਅਠਤਾਲੀ ਲੀਟਰ ਸੀਗਾ ਜੀ।
ਸੰਤਾਲੀ ਅੜਤਾਲੀ, ਤੋਰੀ ਮੜੇ ਕੱਢੀ ਵਾਰ ਨੂੰ। ਸੋ ਸੰਤਾਲੀ ਅੜਤਾਲੀ ਲੀਟਰ ਇਹਦੀ ਮਾਂ ਦਾ ਰਿਕਾਰਡ ਆ ਤੇ ਪਿਓਰ ਐਚ ਐਫ ਦਾ ਬੱਚਾ ਹੈਗਾ ਇਹ ਢੱਠਾ।
ਆ ਜਾਓ।
ਇਹ ਤੋਂ ਸਾਰੀਆਂ ਕ੍ਰਾਸ ਆ ਹਨਾ।
ਹਾਂਜੀ।
ਠੀਕ ਹੈ, ਤੇ ਫਿਰ ਕਨਸੀਵ ਵਧੀਆ ਕਰਦੇ ਸਾਰੀਆਂ ਤੋਂ, ਰਹਿ ਜਾਂਦੇ ਇੱਕ ਜੰਪ ਦੇ ਵਿੱਚ।
ਵਧੀਆ ਜੀ, ਵਧੀਆ। ਜਮਾ ਜੀ, ਲੋੜ ਨਹੀਂ ਪਾਈ ਦੁਬਾਰੇ।
ਸੋ ਢੱਠਾ ਦੇਖੋ ਜਮਾ, ਇਸ ਢੱਠੇ ਤੋਂ ਸਾਰੀਆਂ ਹੈਗੇ ਗੱਭਣਾਂ। ਤੇ ਫਿਰ ਕ੍ਰਾਸ ਕਰਾ ਦੇਣਾ ਜੇ ਕੋਈ ਆਵੇ ਵੀਰ, ਕੀ ਫੀਸ ਲੈਂਦੇ ਆ?
ਹਾਂਜੀ ਹਾਂਜੀ। ਪੰਜ ਸੌ ਰੁਪਏ ਜੀ।
ਸੋ ਪੰਜ ਸੌ ਰੁਪਇਆ ਫੀਸ ਹੈ ਜੀ। ਜੇ ਕਿਸੇ ਵੀਰ ਦੀ ਗਾਂ ਕੀ ਨਹੀਂ ਰਹਿੰਦੀ, ਸੰਤਾਲੀ ਅੜਤਾਲੀ ਕਿਲੋ ਵਾਲੇ ਢੱਠੇ ਤੋਂ ਤੁਸੀਂ ਕ੍ਰਾਸ ਵੀ ਕਰਾ ਸਕਦੇ ਹੋ। ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।